ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀ ਸੁਨਾਮ satguru cloth house ਤੇ, ਜਿੱਥੇ ਕਿ ਇਹਨਾਂ ਨੇ ਬਹੁਤ ਹੀ ਘੱਟ ਰੇਟਾਂ ਤੇ ਸੂਟਾਂ ਤੇ ਸੇਲਾਂ ਲਾਈਆਂ ਹੋਈਆਂ ਨੇ। ਆਜੋ ਮਿਲਦੇ ਆ ਦੁਕਾਨ ਦੇ ਓਨਰ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਣਿਆ ਤੁਸੀਂ ਬਹੁਤ ਹੀ ਘੱਟ ਰੇਟਾਂ ਤੇ ਫੁਲਕਾਰੀਆਂ ਦੇ ਰਹੇ ਹੋ।
ਹਾਂਜੀ, ਇਹ ਆਪਾਂ ਬਹੁਤ ਘੱਟ ਰੇਟ ਤੇ ਦੇ ਰਹੇ ਹਾਂ ਬਾਜ਼ਾਰ ਨਾਲੋਂ। ਜਿਵੇਂ ਬਾਜ਼ਾਰ ਦੇ ਵਿੱਚ 800-900 ਰੁਪਏ ਦੇ, ਤੁਹਾਨੇ ਸਹੀ ਸੁਣਿਆ।
ਹਾਂਜੀ।
ਆਪਾਂ ਨੇ ਦੇਣੇ ਨੇ ਜੀ ਪੂਰੇ ਬਾਗ ਨੇ ਵਧੀਆ।
ਠੀਕ ਹੈ ਜੀ।
ਸਤਿਗੁਰ ਕਲਾਥ ਸ਼ਹਿਰ ਸੁਨਾਮ ਚ ਇੱਥੇ ਮਿਲੂਗੀ 399 ਰੁਪਏ ਚ।
ਠੀਕ ਹੈ ਜੀ।
ਸਤਿਗੁਰ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਤੁਹਾਨੂੰ ਇੱਕ ਇੱਕ ਸੈਂਪਲ ਦਿਖਾਉਂਦੇ ਆ। ਆਹ ਦੇਖੋ, ਆਹ ਲਓ, ਨਾਲ ਸਟੋਨ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਦੇਖੋ, ਹਰ ਇੱਕ ਫੁਲਕਾਰੀ ਦੇ ਬਾਗ ਦੇ ਉੱਪਰ ਨਾਲ ਸਟੋਨ ਲੱਗੇ ਹੋਏ ਨੇ, ਬਹੁਤ ਵਧੀਆ। ਇਹਦਾ ਰੇਟ ਮਿਲੂਗਾ ਜੀ ਸਿਰਫ ਕੋਈ 1000 ਨਹੀਂ, ਕੋਈ 800 ਨਹੀਂ, 399 ਰੁਪਏ ਚ। ਆਹ ਡਿਜ਼ਾਈਨ ਅੱਜ ਕੱਲ੍ਹ ਬਹੁਤ ਚੱਲ ਰਿਹਾ ਜੀ। ਆਹ ਦੇਖ ਸਕਦੇ ਹੋ, ਨਵੇਂ ਤੋਂ ਨਵੇਂ ਡਿਜ਼ਾਈਨ ਨੇ।
ਹਾਂਜੀ।
399 ਰੁਪਏ ਚ। ਤੁਸੀਂ ਆਪਦੀ ਮਨਪਸੰਦ ਦੀਆਂ ਛਾਂਟੋ। ਆਹ ਦੇਖੋ, ਜਿੰਨਾ ਮਰਜ਼ੀ ਸਟਾਕ ਖਰੀਦ ਸਕਦੇ ਹੋ 399 ਰੁਪਏ ਚ। ਇੱਕ ਆਪਾਂ ਨੇ ਇਹ ਵੀ ਭੁਲੇਖਾ ਰਹਿ ਜਾਂਦਾ ਜੀ ਵੀ ਫਲਾਣਾ ਇੰਨੀ ਦੇ ਰਿਹਾ। ਇੱਕ ਆਹ ਨੇ ਜੀ ਬਾਗ, ਇਹਦੇ ਉੱਪਰ ਸਟੋਨ ਨਹੀਂ ਹੈਗਾ।
ਠੀਕ ਹੈ ਜੀ।
ਇਹਦੇ ਉੱਪਰ ਸਟੋਨ ਨਹੀਂ ਤੇ ਚਿਨੌਨ ਦੀ ਫੁਲਕਾਰੀ ਬਾਗ ਹੈ ਵਧੀਆ। ਇਹ ਮਿਲਣਗੀਆਂ ਜੀ 500 ਦੀਆਂ ਦੋ।
ਠੀਕ ਹੈ ਜੀ।
250 ਰੁਪਏ ਚ ਮਿਲੂਗੀ ਜੀ। ਇਹ ਸਿਰਫ 250 ਰੁਪਏ ਚ ਹੈ, 500 ਦੀਆਂ ਦੋ ਨੇ ਜੀ। ਇਹ ਪੈਣਗੇ ਜੀ ਆਪਾਂ ਨੂੰ 500 ਦੇ ਦੋ, 250 ਰੁਪਏ ਦੇ। ਇਹਦੇ ਉੱਤੇ ਸਟੋਨ ਨਹੀਂ।
ਠੀਕ ਹੈ ਜੀ।
ਜਿਹੜਾ ਹੈਗਾ 399 ਰੁਪਏ ਦਾ। ਹਾਂਜੀ। ਤੇ ਉਹਦੇ ਉੱਪਰ ਆਹ ਦੇਖੋ ਜੀ, ਇਹਦੇ ਉੱਪਰ ਪੂਰੇ ਸਟੋਨ ਨੇ, 399 ਰੁਪਏ ਦਾ ਤੇ ਸਾਈਡ ਤੇ ਕੱਟ ਵਰਕ ਆਊਗਾ ਜੀ, ਦੇਖ ਸਕਦੇ ਹੋ। ਇੱਕ ਆਪਣੇ ਕੋਲੇ ਆਹ ਫੁਲਕਾਰੀਆਂ ਨੇ ਜੀ, ਇਹਦਾ ਰੇਟ ਹੈ ਜੀ ਸਿਰਫ 150 ਰੁਪਿਆ ਜੀ। ਆਹ ਫੁਲਕਾਰੀ ਦਾ ਰੇਟ ਹੈ ਜੀ 150 ਰੁਪਿਆ। ਇਹ ਆਮ ਬੰਬਰ ਤੇ ਹੁੰਦੀ ਹੈ ਜੀ।
ਠੀਕ ਹੈ ਜੀ।
ਸਿਰਫ 150 ਰੁਪਏ। ਇਹ ਅਸੀਂ ਕਦੇ ਕਦੇ ਆਉਂਦਾ ਆਪਣੇ ਕੋਲੇ ਮਾਲ, ਤੇ ਆਹ ਦੋਨੇ ਚੀਜ਼ਾਂ ਆਪਣੇ ਕੋਲ ਹਰ ਟਾਈਮ ਹਾਜ਼ਰ ਨੇ ਜੀ। ਇੱਕ ਐਤਕੀ ਆਪਾਂ ਨੇ ਆਹ ਵੀ ਕਰਤੇ ਮੁੰਡਿਆਂ ਵਾਸਤੇ ਜੀ।
ਅੱਗੇ ਠੰਡ ਆ ਰਹੀ ਹੈ ਜੀ।
ਹਾਂ, ਠੰਡ ਆ ਗਈ, ਸਿਆਲ ਚੜ੍ਹ ਗਿਆ। ਇਹ ਓੜੇ ਆੜੇ ਵਾਲੇ ਨੇ, ਜਿਵੇਂ 500-500 ਰੁਪਏ ਦਾ ਬਾਜ਼ਾਰ ਦੇ ਵਿੱਚ ਵਿਕ ਰਿਹਾ ਹੈ।
ਠੀਕ ਹੈ ਜੀ।
ਤੇ ਆਪਾਂ ਨੇ ਦੱਸੋ ਮੁੰਡੇ ਨੂੰ, ਦੱਸੋ ਕੀ ਰੇਟ ਲਾਣਾ ਉਹਨਾਂ ਨੂੰ?
ਤੁਸੀਂ ਦੱਸੋ ਜੀ।
ਦੱਸੋ ਜੀ।
ਕਰ ਦਿਓ ਜੀ 500 ਦੇ।
500 ਦੇ ਤਿੰਨ ਜੀ।
ਤਿੰਨ ਕਰ ਦਿਓ।
ਇਹ ਜਿਵੇਂ ਦੋ ਆਂਦੇ ਤੇ ਜੀ 500, 500 ਦਾ ਇੱਕ ਆਂਦਾ ਸੀ, ਆਪਾਂ ਦੇਣੇ ਨੇ ਜੀ 500 ਦੇ ਤਿੰਨ।
ਠੀਕ ਹੈ ਜੀ। ਅਗਰ ਕਿਸੇ ਨੇ ਆਨਲਾਈਨ ਡਿਲੀਵਰੀ ਕਰਾਣੀ ਹੋਵੇ?
ਉਹ ਕੋਈ ਗੱਲ ਨਹੀਂ, ਕਰਾ ਸਕਦੇ ਹੋ। ਤੇ 500 ਰੁਪਏ ਦੇ ਤਿੰਨ ਨੇ ਜੀ। ਆਹ ਦੋ ਕਲਰ ਹੋਣਗੇ, ਇੱਧਰ ਸਕਿਨ ਤੇ ਇੱਧਰ ਬਲੈਕ ਆ।
ਠੀਕ ਹੈ ਜੀ।
ਲੈ ਜਿੰਨੇ ਮਰਜ਼ੀ ਸਕਦੇ ਹੋ, ਕਲਰ ਸਿਰਫ ਬਲੈਕ ਹੋਊਗਾ ਜੀ। ਆਹ ਲਓ ਜੀ, 500 ਦੇ ਤਿੰਨ, ਪੂਰੇ ਗਰਮ, ਖਰੀਦੋ ਜੀ। ਸਤਿਗੁਰ ਕਲਾਥ ਤੇ ਪਹੁੰਚਣਾ ਸ਼ਹਿਰ ਸੁਨਾਮ ਚ ਜੀ, ਰੇਲਵੇ ਸਟੇਸ਼ਨ ਦੇ ਨੇੜੇ ਹੈ। ਆ ਕੇ ਰੇਲਵੇ ਸਟੇਸ਼ਨ ਦੇ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ, ਸਤਿਗੁਰ ਕਲਾਥ ਤੇ ਜਾਣਾ ਹੈ, ਜਿੱਥੇ ਸੇਲ ਮੇਲਾ ਹੈ ਜੀ।